ਮੈਂ ਕਿਹਾ ਇਧਰੋਂ ਆਏ ਆ ਰਾਤ ਨੂੰ ਦੋ ਵਜੇ, ਆ ਸ਼ੈੱਡ ਸੀਮੈਂਟ ਦੀ ਆ, ਇੱਥੋਂ ਤੋੜ ਕੇ ਆਏ ਆ। ਆਲੇ ਦੁਆਲੇ ਕੁਛ ਨਹੀਂ, ਤੀਜੀ ਮੰਜ਼ਿਲ ਤੇ ਆ।
ਤੇ ਵਾਪਸ ਕਿੱਦਾਂ ਗਏ ਇਹ?
ਵਾਪਸ ਇਧਰੋਂ ਗਏ ਆ, ਇਹ ਬਾਹਰੋਂ ਲਾ ਗਏ ਆ।
ਅੱਛਾ, ਜਾਂਦੇ ਜਾਂਦੇ ਬਾਹਰੋਂ ਲਾ ਗਏ।
ਜਾਂਦੇ ਜਾਂਦੇ ਬਾਹਰੋਂ ਲਾ ਗਏ ਆ, ਹੁਣ ਇਹ ਲੋਕ ਆ ਬਾਹਰੋਂ ਵੀ।
ਇਹ ਕਿੰਨੀ ਮੰਜ਼ਿਲ ਹੈ ਭਾਜੀ?
ਇਹ ਤੀਜੀ ਮੰਜ਼ਿਲ ਆ। ਆਲੇ ਦੁਆਲੇ ਕੁਛ ਹੈ ਵੀ ਨਹੀਂ, ਪਤਾ ਨਹੀਂ ਕਿੱਦਾਂ ਆਏ ਕਿੱਦਾਂ ਨਹੀਂ ਆਏ।
ਇਹ ਦੁਬਾਰਾ ਸੈੱਟ ਕਰ ਅੱਗੇ ਫਿਰ ਤੇ?
ਹਾਂ, ਇਹ ਦੁਬਾਰਾ ਉੱਥੇ ਸੈੱਟ ਕਰਕੇ ਆ ਗਿਆ, ਇੱਟ ਲੱਗੀ ਹੋਈ ਹੈ ਵਿੱਚ ਉਹਦੇ।
ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਨਿਕੇਸ਼ ਕੁਮਾਰ ਹੈ, ਸਨ ਆਫ ਖਰੈਤੀ ਲਾਲ।
ਕਿੱਥੇ ਦੁਕਾਨ ਆ ਭਾਜੀ ਆਪਣੀ?
ਦੁਕਾਨ ਓਂਕਾਰ ਨਗਰ ਮੇਨ ਰੋਡ ਤੇ ਹੀ ਆ।
ਕੀ ਮਾਮਲਾ ਕੀ?
ਦੁਕਾਨ ਦਾ?
ਮਾਮਲਾ ਇਹ ਆ, ਜਦੋਂ ਮੈਂ ਸਵੇਰੇ ਆਇਆ ਆ, ਸਵੇਰੇ ਅਸੀਂ ਤਾਂ ਆ ਗਏ ਦਸ ਵਜੇ, ਪਰ ਸਮਾਨ ਥੋੜਾ ਥੋੜਾ ਗਾਇਬ ਸੀਗਾ। ਜਦੋਂ ਮੈਂ ਉੱਪਰ ਗਿਆ, ਬਾਰਾਂ ਕੁ ਵਜੇ ਮੈਂ ਉੱਪਰ ਗਿਆ, ਦੇਖਿਆ ਕਿ ਐਲਈਡੀਆਂ ਵੀ ਹੈ ਨਹੀਂ ਗੀਆਂ, ਫੋਨ ਰਿਪੇਅਰ ਵਾਲੇ ਵੀ ਹੈ ਨਹੀਂ ਗੇ। ਫਿਰ ਮੈਂ ਕੈਮਰਾ ਖੋਲ ਕੇ ਚੈੱਕ ਕੀਤਾ ਤੇ ਪਤਾ ਲੱਗਾ ਕਿ ਦੋ ਕੁ ਬੰਦੇ ਉੱਪਰੋਂ ਆਏ ਆ, ਮੋਂਟੀ ਤੋਂ ਸ਼ੈੱਡ ਪਾੜ ਕੇ ਉੱਪਰੋਂ ਥੱਲੇ ਆਏ ਆ। ਤੇ ਉਸ ਤੋਂ ਬਾਅਦ ਦੇਖਿਆ ਕਿ ਹਾਂ, ਦੋ ਬੰਦੇ ਆਏ ਆ, ਦਸ ਕੁ ਮਿੰਟ ਰਹੇ ਦੁਕਾਨ ਦੇ ਅੰਦਰ, ਦੁਕਾਨ ਵਿੱਚੋਂ ਸਮਾਨ ਗਾਇਬ ਹੈ, ਐਲਈਡੀਆਂ ਗਾਇਬ ਆ, ਪਾਵਰ ਬੈਂਕ ਵਗੈਰਾ ਲੈ ਗਏ ਆ, ਮੋਬਾਈਲ ਰਿਪੇਅਰ ਵਾਸਤੇ ਪਏ ਸੀ ਉਹ ਲੈ ਗਏ ਆ।
ਕਿੰਨੇ ਕਿੰਨੇ ਇੰਚ ਦੀ ਸੀ ਐਲਈਡੀ?
ਐਲਈਡੀ ਤਰਤਾਲੀ ਇੰਚ ਦੀਆਂ ਸੀਗੀਆਂ ਜੀ, ਤਿੰਨ ਐਲਈਡੀਆਂ ਲੈ ਕੇ ਗਏ ਆ ਉਹ।
ਪਰ ਉੱਪਰੋਂ ਦੇਖਿਆ ਤੇ ਉਚਾਈ ਬੜੀ, ਆਲੇ ਦੁਆਲੇ ਕੋਈ ਕੋਠਾ ਵੀ ਨਹੀਂਗਾ ਜਿੱਥੋਂ ਟੱਪ ਕੇ ਆਏ ਹੋਊਗੇ।
ਇਹ ਪ- ਸਮ ਸਾਨੂੰ ਵੀ ਨਹੀਂ ਆਂਦੀ ਕਿੱਧਰੋਂ ਆਏ ਕਿੱਧਰੋਂ ਨਹੀਂ ਆਏ। ਗਏ ਉਹ ਮੋਂਟੀ ਥਰੂ ਆ ਤੇ ਆਏ ਉਹ ਮ, ਪਤਾ ਨਹੀਂ ਕਿੱਦਾਂ ਆਏ ਆ।
ਚੋਰੀ ਕਰਦੇ ਦੀ ਵੀਡੀਓ ਹੈ ਕੈਮਰੇ ਦੇ ਵਿੱਚ?
ਹਾਂ, ਕੈਮਰੇ 'ਚ ਵੀਡੀਓ ਦਸ ਮਿੰਟ ਦੀ ਪੂਰੀ ਵੀਡੀਓ ਆਈ ਆ, ਦੁਕਾਨ ਦੇ ਅੰਦਰ ਆਏ ਆ।
ਕਿੰਨੇ ਮਿੰਟ ਰਹੇ ਦੁਕਾਨ 'ਚ ਉਹ?
ਦੁਕਾਨ 'ਚ ਦਸ ਕੁ ਮਿੰਟ ਦੀ ਦੁਕਾਨ ਦੇ ਅੰਦਰ ਰਹੇ, ਨੌਂ ਦਸ ਮਿੰਟ ਦੁਕਾਨ ਦੇ ਅੰਦਰ ਰਹੇ ਆ।
ਕਿੰਨੇ ਜਣੇ ਸੀਗੇ ਇਹ?
ਇਹ ਦੋ ਜਣੇ ਸੀਗੇ।
ਤੇ ਕਿੰਨੇ ਕੁ ਫੋਨ ਸੀ ਤੁਹਾਡੇ ਰਿਪੇਅਰ ਵਾਲੇ?
ਰਿਪੇਅਰ ਵਾਲੇ ਘੱਟੋ ਘੱਟ ਦਸ ਤੋਂ ਬਾਰਾਂ ਫੋਨ ਹੈਗੇ ਰਿਪੇਅਰ ਵਾਲੇ ਜਿਹੜੇ ਹਜੇ ਤੱਕ ਮਿਸਿੰਗ ਹੈਗੇ ਆ।
ਕੋ- ਕੋਈ ਕੈਸ਼ ਵਗੈਰਾ ਕੋਈ?
ਕੈਸ਼ ਵਗੈਰਾ ਹੈ ਨਹੀਂ ਸੀ ਗੱਲੇ 'ਚ, ਦੋ ਤਿੰਨ ਸੌ ਰੁਪਈਆ ਸੀਗਾ, ਚਾਰ ਸੌ ਬਸ, ਉਹੀ ਲੈ ਕੇ ਗਏ ਆ।
ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਨੁਕਸਾਨ ਕੁਛ ਪਾਵਰ ਬੈਂਕ ਵਗੈਰਾ ਪਾ ਕੇ ਆਪਣਾ ਲੱਖ ਰੁਪਏ ਲਗਭਗ ਹੋ ਗਿਆ ਨੁਕਸਾਨ।
ਲੱਖ ਰੁਪਏ ਦਾ ਨੁਕਸਾਨ ਹੋ ਗਿਆ। ਤੇ ਤੁਸੀਂ ਪੁਲਿਸ ਨੂੰ ਫੋਨ ਕੀਤਾ ਤੁਸੀਂ?
ਲੱਖ ਰੁਪਏ ਲੱਖ ਹੋ ਗਿਆ। ਹਾਂਜੀ, ਕੀਤਾ ਹੋਇਆ ਆ।
ਕਾਹਦਾ ਕੀਤਾ ਫੋਨ?
ਅਹ ਪੁਲਿਸ ਨੂੰ ਹੁਣ ਕਿਤੇ ਘੰਟਾ ਹੋ ਗਿਆ, ਸੌ ਨੰਬਰ ਤੇ ਕੰਪਲੇਨ ਲਿਖਾਈ ਆ, ਹਾਲੇ ਤੱਕ ਕੋਈ ਆਇਆ ਨਹੀਂ। ਦੇਖੋ ਆਂਦੇ ਆਂਦੇ ਕਰਦੇ ਆ।
ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਤੁਸੀਂ?
ਇਹੀ ਮੰਗ ਕਰਦੇ ਕਿ ਬੰਦੇ ਲੱਭਣੇ ਚਾਹੀਦੇ ਆ ਤੇ ਨੁਕਸਾਨ ਦੀ ਭਰਪਾਈ ਹੋਣੀ ਚਾਹੀਦੀ ਸਾਡੇ।
ਕੋਈ ਪਛਾਣ ਹੁੰਦੀ ਵੀ ਉਹ ਚੋਰਾਂ ਦੀ, ਕੀ ਪਾਇਆ ਕੀ ਨਹੀਂ ਪਾਇਆ ਉਹਨਾਂ ਨੇ?
ਉਹਨਾਂ ਨੇ ਪਾਏ ਆ ਜੀ ਕਾਲੇ ਕੱਪੜੇ ਪਾ ਕੇ ਆਏ ਆ, ਰੁਮਾਲ ਬੰਨੇ ਹੋਏ ਆ, ਅੱਖਾਂ ਉੱਖਾਂ ਦੀਦੀਆਂ ਪਈਆਂ, ਬਾਕੀ ਹੋਰ ਕੁਝ ਨਹੀਂ ਦੀਦਾ ਪਿਆ।
ਦੁਕਾਨ ਦੁਕਾਨ ਦਾ ਕੀ ਨਾਮ ਹੈ ਭਾਜੀ ਆਪਣੀ ਦਾ?
ਬੋਲੇ ਬੋਲੇ ਵੀ ਕੁਝ ਨਹੀਂ ਆ। ਸਾਈ ਮੋਬਾਈਲ।
ਇਹ ਆਏ ਕਿੱਧਰੋਂ, ਕੈਮਰੇ 'ਚ ਪਤਾ ਲੱਗਾ ਕੁਛ?
ਬਾਹਰਲੇ ਕੈਮਰੇ 'ਚ ਕੁਝ ਨਹੀਂ ਆਇਆ ਆ, ਬਸ ਅੰਦਰਲੇ ਅੰਦਰ ਹੀ ਕੈਮਰੇ 'ਚ ਦਿਸੇ ਆ ਤੇ ਅੰਦਰੋਂ ਹੀ ਚਲੇ ਗਏ ਆ ਉਹ।
ਠੀਕ। ਸਰ, ਕੀ ਮਾਮਲਾ ਇੱਕ ਓਂਕਾਰ ਨਗਰ ਆਏ ਜੀ?
ਮਾਮਲਾ ਅੱਜ ਇੱਕ ਸੌ ਬਾਰਾਂ ਨੰਬਰ ਤੋਂ ਕੰਪਲੇਂਟ ਆਈ ਸੀ ਕੰਟਰੋਲ ਰੂਮ ਤੋਂ ਕਿ ਓਂਕਾਰ ਨਗਰ ਜਿਹੜੀ ਆ ਮੋਬਾਈਲਾਂ ਤੇ ਅਮ, ਦੁਕਾਨ ਤੋਂ ਚੋਰੀ ਹੋਈ ਹੈ। ਅਸੀਂ ਮੌਕੇ ਤੇ ਆਣ ਕੇ ਵੇਖਿਆ ਤੇ ਇੱਥੇ ਜਿਹੜੀ ਹੈ ਚੜ੍ਹਨ ਦਾ ਤਾਂ ਕੋਈ ਤਾਂ ਹੈ ਨਹੀਂ ਵੀ ਕਿੱਦਾਂ ਚੋਰ ਜਿਹੜੀ ਦੀ ਮੰਜ਼ਿਲ ਤੇ ਚੜ੍ਹ ਸਕਦੇ ਆ। ਤੇ ਇਹਦੇ ਵਿੱਚੋਂ ਉਹਨਾਂ ਨੇ ਉੱਪਰ ਦੀ ਵੜ ਕੇ ਤੇ ਜਿਹੜੀਆਂ ਇਹਨਾਂ ਦੇ ਤਿੰਨ ਐਲਡੀ ਆ ਤੇ ਕੁਝ ਮੋਬਾਈਲ ਚੋਰੀ ਕਰਕੇ ਲੈ ਗਏ ਆ। ਇਹਨਾਂ ਦੀ ਜਿਹੜੀ ਕੈਮਰੇ ਚੈੱਕ ਕਰ ਰਹੇ ਆ, ਕੈਮਰਿਆਂ ਦੇ ਵਿੱਚ ਜਿਹੜੇ ਇਹਨਾਂ ਦੀ ਕੋਈ ਵੀ ਮੂਵੀ ਜਾਂ ਸਾਨੂੰ ਕੁਝ ਦੇਖਦੇ ਅਮ, ਪਤਾ ਲੱਗਦਾ ਤੇ ਇਹਨਾਂ ਦੀ ਪੜਤਾਲ ਕਰਕੇ ਤੇ ਕਾਰਵਾਈ ਕਰਾਂਗੇ।
ਸਰ, ਬੰਦੇ ਕਿੰਨੇ ਕੁ ਆਏ, ਪਤਾ ਲੱਗਾ ਕੈਮਰੇ 'ਚ?
ਦੱਸਣ ਮੁਤਾਬਕ ਜਿਹੜੇ ਦੁਕਾਨਦਾਰ ਦੱਸਦੇ ਵੀ ਦੋ ਬੰਦੇ ਆ।
ਅੱਛਾ ਜੀ। ਤੇ ਕਿੰਨਾ ਕੁ ਸਰ ਨੁਕਸਾਨ ਹੋਇਆ, ਕੋਈ ਦੱਸਿਆ ਇਹਨਾਂ ਨੇ?
ਨੁਕਸਾਨ ਕਹਿੰਦੇ ਵੀ ਤਿੰਨ ਐਲਈਡੀ ਆ ਤੇ ਮੋਬਾਈਲ ਲੈ ਕੇ ਚੁੱਕੇ ਗਏ।
ਕੀ ਕਾਰਵਾਈ ਸਰ ਕੀਤੀ ਜਾ ਰਹੀ ਹੁਣ?
ਕਾਰਵਾਈ ਜੋ ਮੁਤਾਬਕ ਹੁਣ ਇਹਨਾਂ ਦੇ ਆਪਣਾ ਪੁਲਿਸ ਲੱਗੂਗੇ, ਪਰਚਾ ਦਿਆਂਗੇ, ਇਹਨਾਂ ਦੀ ਕਾਰਵਾਈ ਕਰਾਂਗੇ।